ਪੰਜਾਬ ਸਰਕਾਰ ਦਾ ਵੱਡਾ ਯੂ-ਟਰਨ ਵੇਖਣ ਨੂੰ ਮਿਲ ਰਿਹਾ ਹੈ। ਜੀ ਹਾਂ, ਵਿਜੀਲੈਂਸ AIG Swarandeep Singh ਤੇ ਐਸਐਸਪੀ ਹਰਪ੍ਰੀਤ ਮੰਡੇਰ ਨੂੰ ਬਹਾਲ ਕਰ ਦਿੱਤਾ ਗਿਆ। ਦੋਹਾਂ ਨੂੰ ਪਹਿਲੇ ਅਹੁਦਿਆਂ ਤੇ ਹੀ ਬਹਾਲ ਕੀਤਾ ਗਿਆ। ਦੱਸ ਦਈਏ ਕਿ ਪਿਛਲੇ ਮਹੀਨੇ ਦੋਹਾਂ ਨੂੰ ਸਸਪੈਂਡ ਕੀਤਾ ਗਿਆ ਸੀ। ਸੋ ਐਸਪੀਐਸ ਪਰਮਾਰ ਫਿਲਹਾਲ ਮੁਅੱਤਲ ਰਹਿਣਗੇ। ਭ੍ਰਿਸ਼ਟਾਚਾਰ ਦੇ ਮਾਮਲੇ ਦੇ ਵਿੱਚ ਇਹ ਸਸਪੈਂਡ ਕੀਤੇ ਗਏ ਸੀ। ਸੋ ਵੱਡਾ ਯੂ-ਟਰਨ ਹੁਣ ਪੰਜਾਬ ਸਰਕਾਰ ਦਾ ਵੇਖਣ ਨੂੰ ਮਿਲ ਰਿਹਾ। ਹਾਲਾਂਕਿ ਪਿਛਲੇ ਮਹੀਨੇ ਹੀ ਅਪ੍ਰੈਲ ਦੇ ਵਿੱਚ ਇਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ ਸੀ। ਸੋ ਦੋਹਾਂ ਨੂੰ ਪਹਿਲੇ ਅਹੁਦਿਆਂ ਤੇ ਬਹਾਲ ਕਰ ਦਿੱਤਾ ਗਿਆ। ਸੋ ਐਸਪੀਐਸ ਪਰਮਾਰ ਫਿਲਹਾਲ ਮੁਅੱਤਲ ਰਹਿਣਗੇ। ਸੋ ਲਗਾਤਾਰ ਜੋ ਕੀ ਹੈ ਭ੍ਰਿਸ਼ਟਾਚਾਰ ਦੇ ਖਿਲਾਫ ਹਾਲਾਂਕਿ ਪੰਜਾਬ ਸਰਕਾਰ ਦੀ ਕਾਰਵਾਈ ਵੇਖਣ ਨੂੰ ਮਿਲ ਰਹੀ ਸੀ। ਸੋ ਤਮਾਮ ਵੱਡੇ ਅਹੁਦੇ ਤੋਂ ਇਹਨਾਂ ਨੂੰ ਜੋ ਕੀ ਹੈ ਸਸਪੈਂਡ ਕਰ ਦਿੱਤਾ ਗਿਆ ਸੀ। ਸੋ ਜਿਸ ਤੋਂ ਬਾਅਦ ਹੁਣ ਬਹਾਲ ਕਰ ਦਿੱਤਾ ਗਿਆ ਹੈ। ਇਹ ਯੂ-ਟਰਨ ਹੁਣ ਵੇਖਣ ਨੂੰ ਮਿਲ ਰਿਹਾ ਪੰਜਾਬ ਸਰਕਾਰ ਦਾ। ਸੋ ਵਿਜੀਲੈਂਸ AIG Swarandeep Singh ਤੇ ਐਸਐਸਪੀ ਹਰਪ੍ਰੀਤ ਮੰਡੇਰ ਨੂੰ ਬਹਾਲ ਕੀਤਾ ਗਿਆ ਹੈ। ਸੋ ਦੋਹਾਂ ਨੂੰ ਪਹਿਲੇ ਅਹੁਦਿਆਂ ਤੇ ਬਹਾਲ ਕੀਤਾ ਗਿਆ। ਸੋ ਪਿਛਲੇ ਮਹੀਨੇ ਦੋਹਾਂ ਨੂੰ ਸਸਪੈਂਡ ਕੀਤਾ ਗਿਆ ਸੀ। ਸੋ ਭ੍ਰਿਸ਼ਟਾਚਾਰ ਦੇ ਇਲਜ਼ਾਮਾਂ ਤਹਿਤ ਜੋ ਕਿ ਇਹ ਕਾਰਵਾਈ ਕੀਤੀ ਗਈ ਸੀ। ਸੋ ਐਸਪੀਐਸ ਪਰਮਾਰ ਫਿਲਹਾਲ ਹੁਣ ਮੁਅੱਤਲ ਰਹਿਣਗੇ। ਸੋ AIG Swarandeep Singh ਨੂੰ ਬਹਾਲ ਕਰ ਦਿੱਤਾ ਗਿਆ ਹੈ ਤੇ ਐਸਐਸਪੀ ਗੁਰਪ੍ਰੀਤ ਸਿੰਘ ਮੰਡੇਰ ਨੂੰ ਬਹਾਲ ਕਰ ਦਿੱਤਾ ਗਿਆ ਹੈ। ਸੋ ਪੰਜਾਬ ਸਰਕਾਰ ਦਾ ਇਹ ਵੱਡਾ ਯੂ-ਟਰਨ ਹੁਣ ਸਾਹਮਣੇ ਆਇਆ ਹੈ, ਪਰ ਐਸਪੀਐਸ ਪਰਮਾਰ ਫਿਲਹਾਲ ਹਲੇ ਮੁਅੱਤਲ ਹੀ ਰਹਿਣਗੇ। ਸੋ ਵਿਜੀਲੈਂਸ AIG Swarandeep Singh ਤੇ ਐਸਐਸਪੀ ਹਰਪ੍ਰੀਤ ਮੰਡੇਰ ਨੂੰ ਬਹਾਲ ਕੀਤਾ ਗਿਆ ਹੈ। ਸੋ ਦੋਹਾਂ ਨੂੰ ਪਹਿਲੇ ਅਹੁਦਿਆਂ ਤੇ ਬਹਾਲ ਕੀਤਾ ਗਿਆ ਹੈ। ਸੋ ਵੱਡਾ ਯੂ-ਟਰਨ ਹੁਣ ਸਰਕਾਰ ਦਾ ਵੇਖਣ ਨੂੰ ਮਿਲ ਰਿਹਾ ਹੈ। ਹਾਲਾਂਕਿ ਜਿਸ ਕਦਰ ਵੱਡੇ ਅਹੁਦਿਆਂ ਤੋਂ ਇਹ ਸਸਪੈਂਡ ਕੀਤਾ ਗਿਆ ਸੀ, ਸੋ ਭ੍ਰਿਸ਼ਟਾਚਾਰ ਦੇ ਖਿਲਾਫ ਜੋ ਕਾਰਵਾਈ ਜੋ ਕਹਿੰਦੇ ਹੋਏ ਸਰਕਾਰ ਨਜ਼ਰ ਆ ਰਹੀ ਸੀ, ਪਰ ਹੁਣ ਬਹਾਲ ਜੋ ਕਰ ਦਿੱਤਾ ਗਿਆ, ਯੂ-ਟਰਨ ਹੁਣ ਸਰਕਾਰ ਦਾ ਵੇਖਣ ਨੂੰ ਮਿਲ ਰਿਹਾ ਹੈ। ਸੋ ਐਸਪੀਐਸ ਪਰਮਾਰ ਫਿਲਹਾਲ ਹਲੇ ਮੁਅੱਤਲ ਹੀ ਰਹਿਣਗੇ। ਸੋ ਵੱਡੀ ਕਾਰਵਾਈ ਹਾਲਾਂਕਿ ਇਹ ਪਿਛਲੇ ਮਹੀਨੇ ਸਰਕਾਰ ਦੀ ਵੇਖਣ ਨੂੰ ਮਿਲ ਰਹੀ ਸੀ। ਸੋ ਭ੍ਰਿਸ਼ਟਾਚਾਰ ਮਾਮਲੇ ਦੇ ਵਿੱਚ ਦੱਸਦੇ ਕਿ ਇਹ ਸਸਪੈਂਡ ਕੀਤੇ ਗਏ ਸੀ। ਸੋ ਹੁਣ ਪੰਜਾਬ ਸਰਕਾਰ ਦਾ ਵੱਡਾ ਯੂ-ਟਰਨ ਇਹ ਸਾਹਮਣੇ ਆਇਆ ਹੈ। ਸੋ ਵਿਜੀਲੈਂਸ AIG Swarandeep Singh ਤੇ ਐਸਐਸਪੀ ਹਰਪ੍ਰੀਤ ਮੰਡੇਰ ਨੂੰ ਬਹਾਲ ਕੀਤਾ ਗਿਆ। ਸੋ ਦੋਹਾਂ ਨੂੰ ਪਹਿਲੇ ਅਹੁਦਿਆਂ ਤੇ ਹੀ ਬਹਾਲ ਕੀਤਾ ਗਿਆ। ਵਧੇਰੀ ਜਾਣਕਾਰੀ ਲਈ ਗੱਲਬਾਤ ਕਰਦੇ ਸਾਡੇ ਸਹਿਯੋਗੀ ਪ੍ਰਭਮਿਤ ਇਸ ਖਬਰ ਤੇ ਜਾਣਕਾਰੀ ਸਾਂਝੀ ਕਰਨਗੇ। ਪ੍ਰਭਮਿਤ, ਇਹ ਵੱਡਾ ਯੂ-ਟਰਨ ਪੰਜਾਬ ਸਰਕਾਰ ਦਾ, ਫਿਲਹਾਲ ਹਰਪ੍ਰੀਤ ਸਿੰਘ ਮੰਡੇਰ ਐਸਐਸਪੀ ਤਾਂ ਉੱਥੇ AIG Swarandeep Singh ਨੂੰ ਬਹਾਲ ਕੀਤਾ ਗਿਆ।
ਬਿਲਕੁਲ ਅਨਾਮਿਕਾ, ਪਿਛਲੇ ਮਹੀਨੇ ਜਿਹੜੀ ਕਿ ਉਹ ਇਹਨਾਂ ਦੇ ਦੋਨਾਂ ਦੇ ਅਪ੍ਰੈਲ ਮਹੀਨੇ ਦੇ ਵਿੱਚ ਜਿਹੜਾ ਕਿ, ਮਾਫ ਕਰਨਾ, ਤਿੰਨ ਜਣਿਆਂ ਦੇ ਜਿਹੜੇ ਸਸਪੈਂਸ਼ਨ ਦੇ ਆਰਡਰ ਆਏ ਸਨ, ਜਿੰਦੇ ਵਿੱਚ ਆਈਪੀਐਸ ਸੁਰਿੰਦਰਪਾਲ ਸਿੰਘ ਪਰਮਾਰ ਜੋ ਕਿ ਵਿਜੀਲੈਂਸ ਦੇ ਚੀਫ ਸੀਗੇ, ਉਸ ਤੋਂ ਬਾਅਦ ਸਵਰਨਦੀਪ ਸਿੰਘ AIG ਫਲਾਈਂਗ ਸਕੁਐਡ ਸੀਗੇ ਤੇ ਨਾਲ ਹੀ ਐਸਐਸਪੀ ਜਲੰਧਰ ਜਿਹੜੇ ਹਰਪ੍ਰੀਤ ਮੰਡੇਰ ਸੀ। ਪਰ ਅੱਜ ਅੱਜ ਦੀ ਜਿਹੜੀ ਐਤਵਾਰ ਦੀ ਸਭ ਤੋਂ ਵੱਡੀ ਖਬਰ ਇਹੀ ਹੈ ਕਿ ਸਰਕਾਰ ਨੇ ਹੁਣ ਆਰਡਰ ਜਾਰੀ ਕਰਕੇ ਇੱਕ ਗੱਲ ਆਖੀ ਹੈ ਕਿ ਹਰਪ੍ਰੀਤ ਮੰਡੇਰ ਅਤੇ ਸਵਰਨਦੀਪ ਸਿੰਘ ਨੂੰ ਜਿਹੜਾ ਕਿ ਉਹ ਬਹਾਲ ਕੀਤਾ ਜਾਂਦਾ ਹੈ ਤੇ ਬਹਾਲ ਕਰਦਿਆਂ ਹੀ ਦੋਨਾਂ ਨੂੰ ਜਿਹੜਾ ਕਿ ਜਿਹੜੇ ਅਹੁਦਿਆਂ ਦੇ ਉੱਤੇ ਜਿਹੜਾ ਸਸਪੈਂਡ ਕੀਤਾ ਗਿਆ ਸੀ, ਦੁਬਾਰਾ ਤੋਂ ਉਹਨਾਂ ਨੂੰ ਉੱਥੇ ਹੀ ਤੈਨਾਤ ਕੀਤਾ ਜਾਂਦਾ। ਤੇ ਖਾਸ ਤੌਰ ਤੇ ਗੱਲ ਆਖੀ ਗਈ ਹੈ ਆਰਡਰਾਂ ਦੇ ਵਿੱਚ ਦੀ Further, the period of suspension of the officer shall be treated as duty period, ਯਾਨੀ ਕਿ ਜਿੰਨਾ ਸਮਾਂ ਉਹ ਸਸਪੈਂਡ ਰਹੇ ਸਨ, ਉਹ ਉਹਨਾਂ ਦਾ ਜਿਹੜਾ ਡਿਊਟੀ ਪੀਰੀਅਡ ਹੈ ਪੱਚੀ ਚਾਰ ਤੋਂ ਲੈ ਕੇ ਹੁਣ ਤੱਕ ਦਾ, ਉਹ ਡਿਊਟੀ ਦੇ ਵਿੱਚ ਗਿਣਿਆ ਜਾਏਗਾ। ਪਰ ਸਭ ਤੋਂ ਵੱਡਾ ਸਵਾਲ ਇੱਥੇ ਹੁਣ ਪੈਦਾ ਹੁੰਦਾ ਹੈ ਕਿ ਹਾਲਾਂਕਿ ਹਾਲੇ ਤੱਕ ਉਹ ਪਹੇਲੀ ਬਣਿਆ ਹੋਇਆ ਸਵਾਲ ਕਿ ਕਿਸ ਕਾਰਨਾਂ ਤੇ ਤਿੰਨ ਅਫਸਰਾਂ ਨੂੰ ਜਿਹੜਾ ਹੈ ਕਿ ਉਹ ਸਸਪੈਂਡ ਕੀਤਾ ਗਿਆ ਸੀਗਾ, ਕਿਉਂਕਿ ਉਸ ਤੋਂ ਪਹਿਲਾਂ ਜਦੋਂ ਇੱਥੇ ਕਾਰਵਾਈ ਕੀਤੀ ਗਈ ਹੈ ਪੱਚੀ ਅਪ੍ਰੈਲ ਨੂੰ, ਉਸ ਤੋਂ ਪਹਿਲਾਂ ਪੰਜਾਬ ਦੇ ਵੱਖ-ਵੱਖ ਜਿਹੜਾ ਕਿ ਜ਼ਿਲ੍ਹਿਆਂ ਦੇ ਵਿੱਚ ਟਰਾਂਸਪੋਰਟ ਡਿਪਾਰਟਮੈਂਟ 'ਚ ਜਿਹੜਾ ਕਿ ਉਹ ਗਰਾਊਂਡ ਲੈਵਲ ਤੇ ਛਾਪੇਮਾਰੀ ਹੋਈ ਸੀ ਤੇ ਗੱਲ ਨਿਕਲ ਕੇ ਸਾਹਮਣੇ ਆਈ ਸੀਗੀ ਲਾਇਸੈਂਸ ਦੀ ਜਿਹੜੀ ਹੈ ਕਿ ਉਹ ਬਣਾਉਣ ਨੂੰ ਲੈ ਕੇ ਤੇ ਹੋਰ ਵੀ ਕਈ ਚੀਜ਼ਾਂ ਜਿਹੜੀਆਂ ਸੀਗੀਆਂ ਕਿ ਮਹਿਕਮੇ ਦੇ ਵਿੱਚ ਜੋ ਸਹੀ ਨਹੀਂ ਚੱਲਦੀਆਂ ਸੀ, ਉਹ ਕਿਤੇ ਨਾ ਕਿਤੇ ਲਾਪਰਵਾਹੀ ਦੀ ਗਾਜ ਇਹ ਅਫਸਰਾਂ ਤੇ ਡਿੱਗੀ ਹੈ।
ਜੀ
ਪਰ ਕਿਸੇ ਵੀ ਤਰੀਕੇ ਦੇ ਨਾਲ ਸਰਕਾਰ ਦੇ ਪੱਖ ਵੱਲੋਂ ਸਪਸ਼ਟੀਕਰਨ ਜਾਂ ਬਿਲਕੁਲ ਕਲੀਅਰ ਸਟੇਟਮੈਂਟ ਨਹੀਂ ਆਈ ਸੀ ਕਿ ਕਾਰਨ ਕੀ ਸਨ। ਹੁਣ ਐਤਵਾਰ ਨੂੰ ਅੱਜ ਜਿਹੜੀ ਹੈ ਕਿ ਇਹ ਖਬਰ ਆ ਜਾਂਦੀ ਹੈ, ਦੋਨੋਂ ਅਫਸਰਾਂ ਨੂੰ ਜਿਹੜਾ ਹੈ ਕਿ ਉਹ ਬਹਾਲ ਕਰ ਦਿੱਤਾ ਜਾਂਦਾ ਹੈ। ਕੀ ਪਹਿਲਾਂ ਫਿਰ ਸਰਕਾਰ ਨੇ ਜਦੋਂ ਇਹ ਫੈਸਲਾ ਲਿਆ ਗਿਆ ਉਦੋਂ ਕੀ ਇਨਵੈਸਟੀਗੇਸ਼ਨ ਨਹੀਂ ਹੋਈ?
ਬਿਲਕੁਲ
ਜੇ ਜਲਦਬਾਜ਼ੀ 'ਚ ਫੈਸਲਾ ਲਿਆ ਗਿਆ ਤੇ ਫਿਰ ਉਸ ਤੋਂ ਬਾਅਦ ਉਹਦੇ ਵਿੱਚ ਨਟਸ਼ਲ ਕੀ ਨਿਕਲਿਆ? ਹੁਣ ਤੱਕ ਦੀ ਮੌਜੂਦਾ ਸਮੇਂ ਦੀ ਕਾਰਵਾਈ ਕੀ ਕਹਿੰਦੀ ਹੈ? ਐਸਪੀਐਸ ਪਰਮਾਰ ਜਿਹੜੇ ਨੇ ਕਿ ਉਹ ਕਿਉਂ ਨਹੀਂ ਹੁਣ ਬਹਾਲ ਹੋ ਪਾਏ?
ਬਿਲਕੁਲ
ਬਹੁਤ ਸਾਰੇ ਸਵਾਲ ਜਿਹੜੇ ਨੇ ਕਿ ਉਹ ਪੱਚੀ ਅਪ੍ਰੈਲ ਉਦੋਂ ਤੋਂ ਹੀ ਚੱਲਦੇ ਪਏ ਨੇ ਜਿੱਦਣ ਤਿੰਨੋਂ ਮੁਲਾਜ਼ਮ ਜਿਹੜੇ ਨੇ ਉਹ ਸਸਪੈਂਡ ਹੋਏ ਸੀ। ਪਰ ਹੁਣ ਦੋ ਜਿਹੜੇ ਅਧਿਕਾਰੀ ਨੇ ਵੱਡੇ ਐਸਐਸਪੀ, ਏਆਈਜੀ ਫਲਾਈਂਗ ਸਕੁਐਡ ਜਿਹੜੇ, ਉਹਨਾਂ ਨੂੰ ਬਹਾਲ ਕਰ ਦਿੱਤਾ ਗਿਆ। ਐਸਪੀਐਸ ਪਰਮਾਰ ਹਾਲੇ ਵੀ ਜਿਹੜਾ ਹੈ ਕਿ ਅਨਾਮਿਕਾ ਉਹ ਸਸਪੈਂਡ ਹੀ ਨੇ।
ਬਿਲਕੁਲ ਆ ਬਿਲਕੁਲ ਪ੍ਰਮਿਤ, ਇਸ ਵਿਚਕਾਰ ਇਹ ਵੀ ਸਵਾਲ ਖੜਾ ਹੁੰਦਾ ਹੈ, ਜਿਸ ਕਦਰ ਐਸਪੀਐਸ ਪਰਮਾਰ ਨੂੰ ਮੁਅੱਤਲ ਹੀ ਰਹਿਣਗੇ, ਉਹਨਾਂ ਨੂੰ ਸਸਪੈਂਡ ਹੀ ਰੱਖਿਆ ਹੋਇਆ, ਪਰ ਉੱਥੇ ਜੋ ਕਿ ਏਆਈਜੀ ਤੇ ਐਸਐਸਪੀ ਨੂੰ ਬਹਾਲ ਕਰ ਦਿੱਤਾ ਗਿਆ, ਉਹਨਾਂ ਦੇ ਕੀ ਗਰਾਊਂਡਸ ਰਹੇ ਨੇ ਜਿਨ੍ਹਾਂ ਨੂੰ ਜਿਸ ਕਰਕੇ ਇਹ ਆਰਡਰਸ ਜਾਰੀ ਕਰ ਦਿੱਤੇ ਗਏ ਨੇ? ਪਰ ਉੱਥੇ ਜੋ ਕਿ ਗੱਲ ਕਰੀਏ ਪਰਮਾਰ ਦੀ, ਉਹਨਾਂ ਨੂੰ ਨਹੀਂ ਜੋ ਕਿ ਮੁਅੱਤਲ ਕੀਤਾ ਗਿਆ, ਉਹਨਾਂ ਨੂੰ ਨਹੀਂ, ਮਾਫ ਕਰਨਾ, ਬਹਾਲ ਕੀਤਾ ਗਿਆ।
ਦੇਖੋ ਅਨਾਮਿਕਾ, ਜਦੋਂ ਇਸ ਤਰ੍ਹਾਂ ਦੇ ਕੇਸ ਹੁੰਦੇ ਨੇ ਉਸ ਤੋਂ ਬਾਅਦ ਇੱਕ ਜਿਹੜੀ ਹੈ ਕਿ ਦਫ਼ਤਰੀ ਪੱਧਰ ਦੇ ਉੱਤੇ ਤੇ ਖਾਸ ਤੌਰ ਤੇ ਡਿਪਾਰਟਮੈਂਟਲ ਲੈਵਲ ਦੇ ਉੱਤੇ ਜਿਹੜੀਆਂ ਨੇ ਕਿ ਇਨਕੁਆਇਰੀਆਂ ਚੱਲਦੀਆਂ ਨੇ। ਹਾਲਾਂਕਿ ਜ਼ਰੂਰ ਇਹਦੇ ਮਾਮਲੇ ਦੇ ਵਿੱਚ ਵੀ ਜਿਹੜਾ ਹੈ ਕਿ ਸਰਕਾਰ ਨੇ ਪ੍ਰੋਪਰ ਪ੍ਰੋਸੀਜਰ ਅਡਾਪਟ ਕੀਤਾ ਹੋਏਗਾ, ਡਿਪਾਰਟਮੈਂਟ ਨੇ ਜਵਾਬਦੇਹੀਆਂ ਹੋਈਆਂ ਹੋਣਗੀਆਂ। ਇਨਕੁਆਇਰੀ ਜੇ ਕਿਸੇ ਮਾਮਲੇ ਨੂੰ ਲੈ ਕੇ ਸਸਪੈਂਡ ਕੀਤਾ, ਠੋਸ ਕਾਰਨ ਹੋਏਗਾ ਤੇ ਜਦੋਂ ਜਾਂਚ ਵਿੱਚ ਇਹ ਦੋਨੋਂ ਅਧਿਕਾਰੀ ਸ਼ਾਮਲ ਹੋਏ ਹੋਣਗੇ ਤੇ ਇਹਨਾਂ ਦਾ ਕਸੂਰ ਨਹੀਂ ਮਿਲਿਆ ਹੋਏਗਾ, ਤਾਂ ਹੀ ਇਹਨਾਂ ਨੂੰ ਜ਼ਰੂਰ ਦੁਬਾਰਾ ਜਿਹੜਾ ਕਿ ਗਰਾਊਂਡ ਤੇ ਬਹਾਲ ਕੀਤਾ ਤੇ ਆਪਣੇ ਆਪਣੇ ਸਟੇਸ਼ਨ ਤੇ ਜਾ ਕੇ ਨਾਲ ਹੀ ਜਿਹੜਾ ਕਿ ਜੁਆਇਨ ਕਰਨ ਦੀ ਗੱਲ ਆਖੀ ਹੈ। ਪਰ ਸਭ ਤੋਂ ਅਹਿਮ ਸਵਾਲ ਇੱਥੇ ਇਹ ਵੀ ਹੈ ਕਿ ਜਦੋਂ ਮੈਂ ਰਿਪੋਰਟਿੰਗ ਕਰਨ ਗਿਆ ਸੀ, ਲਾਲਜੀਤ ਭੁੱਲਰ ਜਲੰਧਰ ਜਿਹੜਾ ਨੇ ਕਿ ਉਹ ਡਰਾਈਵਿੰਗ ਟਰੈਕ ਤੇ ਆਏ ਸੀ ਤੇ ਉਹਨਾਂ ਨੇ ਗੱਲ ਆਖੀ ਸੀ ਕਿ ਮਹਿਕਮੇ ਦੇ ਵਿੱਚ ਜਿਹੜਾ ਕਿਸੇ ਵੀ ਤਰੀਕੇ ਦੇ ਨਾਲ ਲਾਪਰਵਾਹੀ ਜਿਹੜੀ ਹੈ ਉਹ ਬਰਦਾਸ਼ਤ ਨਹੀਂ ਕੀਤੀ ਜਾਏਗੀ। ਹਾਲਾਂਕਿ ਇਹ ਅਫਸਰਾਂ ਦੇ ਮੁਤਲਕ ਵੀ ਉਹਨਾਂ ਨੇ ਗੱਲ ਆਖੀ ਸੀ ਕਿ ਵਿਜੀਲੈਂਸ ਆਪਣਾ ਕੰਮ ਕਰੇ, ਪਰ ਅਸੀਂ ਇੱਕ ਸਿੱਧਾ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਕਿਸੇ ਵੀ ਮਹਿਕਮੇ ਦੇ ਵਿੱਚ ਲਾਪਰਵਾਹੀ ਬਰਦਾਸ਼ਤ ਨਹੀਂ ਕੀਤੀ ਜਾਏਗੀ। ਹੁਣ ਸਵਾਲ ਫਿਰ ਉੱਥੇ ਹੀ ਆ ਕੇ ਪੱਚੀ ਤਰੀਕ ਤੱਕ ਢੁਕਦਾ, ਪੱਚੀ ਅਪ੍ਰੈਲ ਦਾ, ਕਿ ਕਿਹੜੇ ਕਾਰਨਾਂ ਕਰਕੇ ਇਹਨਾਂ ਨੂੰ ਜਿਹੜਾ ਕਿ ਸਸਪੈਂਡ ਕੀਤਾ ਗਿਆ ਸੀ ਤੇ ਜੇਕਰ ਉਦੋਂ ਸਸਪੈਂਡ ਕੀਤਾ ਗਿਆ ਸੀ ਤੇ ਅੱਜ ਬਹਾਲੀ ਜਿਹੜੀ ਹੈ ਕਿ ਮਹੀਨਾ ਪਹਿਲਾਂ ਤੋਂ ਹੀ ਜਿਹੜੀ ਹੈ ਕਿ ਉਹ ਕਿਸ ਤਰੀਕੇ ਦੇ ਨਾਲ ਹੋ ਗਈ, ਕੀ ਇਹਨਾਂ ਦੀ ਸੋਲਿਡ ਗਰਾਊਂਡ ਨਹੀਂ ਮਿਲੀ ਤੇ ਫਰਦਰ ਇਹਨਾਂ ਨੂੰ ਜਿਹੜਾ ਕਿ ਉਸੇ ਵੇਲੇ ਜਿਹੜਾ ਕਿ ਜਾ ਕੇ ਆਪਣੇ ਸਟੇਸ਼ਨ ਜੁਆਇਨ ਕਰਨ ਦੀ ਗੱਲ ਆਖੀ ਗਈ ਹੈ। ਸਵਾਲ ਬਹੁਤ ਸਾਰੇ ਨੇ, ਉਮੀਦ ਹੈ ਸਰਕਾਰ ਜ਼ਰੂਰ ਇਹਦੇ ਤੇ ਜਵਾਬ ਦੇਗੀ।
ਬਿਲਕੁਲ
ਪਰ ਸਭ ਤੋਂ ਵੱਡਾ ਇਸ ਵਕਤ ਦੀ ਅਪਡੇਟ ਇਹੀ ਹੈ, ਜਿਹੜੇ ਤਿੰਨ ਅਫਸਰ ਸਸਪੈਂਡ ਕੀਤੇ ਗਏ ਸੀ, ਦੋ ਬਹਾਲ ਕਰ ਦਿੱਤੇ ਨੇ। ਹਾਲਾਂਕਿ ਇਸ ਐਸਪੀਐਸ ਪਰਮਾਰ ਜਿਹੜੇ ਨੇ ਕਿ ਉਹ ਏਡੀਜੀਪੀ, ਉਹ ਹਾਲੇ ਵੀ ਜਿਹੜੇ ਨੇ ਸਸਪੈਂਡ ਨੇ ਇਹਨਾਂ ਨੇ।
ਬਿਲਕੁਲ ਪ੍ਰਮਿਤ, ਫਿਲਹਾਲ ਬਹੁਤ ਸਵਾਲ ਹੁਣ ਜੋ ਕਿ ਬਣਦੇ ਨਜ਼ਰ ਆ ਰਹੇ ਨੇ, ਪਰ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਤਮਾਮ ਜਾਣਕਾਰੀ ਦੇ ਲਈ।